ਹੁਸ਼ਿਆਰਪੁਰ ਪੁਲਿਸ ਦੇ ਵੱਲੋਂ ਜਿਹੜਾ ਇਹ ਤਿੰਨ ਲੁਟੇਰਿਆਂ ਨੂੰ ਜਿਹੜਾ ਇਹ ਉਹ ਕਾਬੂ ਕੀਤਾ ਗਿਆ ਹੈ। ਤੁਹਾਨੂੰ ਦੱਸ ਦਈਏ ਕਿ ਪਿਛਲੇ ਦਿਨੀਂ ਇਹਨਾਂ ਲੁਟੇਰਿਆਂ ਦੇ ਵੱਲੋਂ ਦੋ ਹਸਪਤਾਲ ਤੋਂ ਆ ਰਹੀਆਂ ਮਹਿਲਾਵਾਂ ਨੂੰ ਜਿਹੜਾ ਇਹ ਉਹ ਲੁੱਟ ਦਾ ਸ਼ਿਕਾਰ ਬਣਾਇਆ ਗਿਆ ਸੀ। ਉਹਨਾਂ ਦਾ ਜਿਹੜਾ ਇਹ ਉਹ ਪਰਸ ਇਹਨਾਂ ਲੁਟੇਰਿਆਂ ਵੱਲੋਂ ਮੋਟਰਸਾਈਕਲ ਤੇ ਸਵਾਰ ਜਿਹੜੇ ਤਿੰਨ ਲੁਟੇਰਿਆਂ ਨੇ ਖੋਹਿਆ ਸੀ। ਇਸ ਤੋਂ ਬਾਅਦ ਕਾਰਵਾਈ ਕਰਦੇ ਹੋਏ ਪੁਲਿਸ ਨੇ ਇਹਨਾਂ ਤਿੰਨੇ ਲੁਟੇਰਿਆਂ ਨੂੰ ਜਿਹੜਾ ਇਹ ਕਾਬੂ ਕਰ ਲਿਆ ਹੈ। ਤੇ ਤੁਹਾਨੂੰ ਇਹ ਵੀ ਦੱਸ ਦਈਏ ਕਿ ਇਹ ਤਿੰਨੇ ਲੁਟੇਰਿਆਂ ਦੇ ਕੋਲ ਜਿਹੜਾ ਮੋਟਰਸਾਈਕਲ ਬਰਾਮਦ ਹੋਇਆ ਹੈ, ਉਹ ਵੀ ਜਿਹੜਾ ਇਹ ਮੋਟਰਸਾਈਕਲ ਚੋਰੀ ਦਾ ਦੱਸਿਆ ਜਾ ਰਿਹਾ ਹੈ।
ਡਿਸਟ੍ਰਿਕਟ ਹੁਸ਼ਿਆਰਪੁਰ ਦੇ ਵਿੱਚ ਕੁਝ ਦਿਨ ਪਹਿਲਾਂ 21 ਤਰੀਕ ਨੂੰ ਦੋ ਲੇਡੀਜ਼ ਜਿਹੜੀਆਂ ਹਸਪੀਟਲ ਤੋਂ ਦਵਾਈ ਲੈ ਕੇ ਬਾਹਰ ਨਿਕਲੀਆਂ ਸੀਗੀਆਂ, ਔਰ ਤੁਸੀਂ ਉਹਦੀ ਵੀਡੀਓ ਦੇਖੀ ਹੋਣੀ, ਕਾਫੀ ਵਾਇਰਲ ਹੋਈ ਸੀਗੀ। ਤਿੰਨ ਨੌਜਵਾਨਾਂ ਨੇ ਉਹਨਾਂ ਤੋਂ ਪਰਸ ਖੋਹ ਲਿਆ ਸੀਗਾ ਔਰ ਉਹਨੂੰ ਐਸਐਸਪੀ ਸਾਹਿਬ ਵੱਲੋਂ ਬੜੀ ਗੰਭੀਰਤਾ ਨਾਲ ਲਿਆ ਗਿਆ ਉਹ ਸਨੈਚਿੰਗ ਨੂੰ। ਔਰ ਅਸੀਂ ਤਿੰਨ ਦੇ ਤਿੰਨ ਬੰਦੇ ਹੀ ਇਹ ਰਾਉਂਡ ਅਪ ਕੀਤੇ ਆ, ਜਿਹੜੇ ਕਿ ਜਿਨ੍ਹਾਂ ਨੇ ਦੋ ਵਾਰਦਾਤਾਂ ਹੁਣ ਤੱਕ ਸਾਡੀਆਂ ਜਿਹੜੀਆਂ, ਜਿਹੜਾ ਇਹਨਾਂ ਕੋਲ ਮੋਟਰਸਾਈਕਲ ਸੀਗਾ ਉਹ ਦੁਸਹਿਰਾ ਗਰਾਊਂਡ ਤੋਂ ਇਹਨਾਂ ਨੇ ਚੋਰੀ ਕੀਤਾ ਸੀਗਾ, ਉਹ ਰਿਕਵਰ ਹੋਇਆ, ਉਹਦਾ ਮੁਕੱਦਮਾ ਵੱਖ ਦਰਜ ਕੀਤਾ। ਔਰ ਸਨੈਚਿੰਗ ਇਹਨਾਂ ਨੇ ਉਸੀ ਮੋਟਰਸਾਈਕਲ ਤੇ ਕੀਤੀ ਸੀ, ਉਹ ਵੀ ਰਿਕਵਰ ਕਰ ਲਿਆ ਆ। ਔਰ ਤਿੰਨੇ ਹੀ ਦੋਸ਼ੀ ਜਿਹੜੇ ਹੈਗੇ ਆ ਉਸ ਵਾਰਦਾਤ 'ਚ, ਜਿਹਦੇ 'ਚ ਤੁਸੀਂ ਸੀਸੀਟੀਵੀ ਤੇ ਕਾਫੀ ਤੁਸੀਂ ਦੇਖਿਆ ਹੋਣਾ ਬਣੀਆਂ ਹੋਈਆਂ ਵੀਡੀਓ, ਉਹ ਵਾਇਰਲ ਹੋਈਆਂ ਸੀਗੀਆਂ, ਉਹ ਤਿੰਨੇ ਹੀ ਦੋਸ਼ੀ ਫੜ ਲਏ ਹੈਗੇ ਔਰ ਫਰਦਰ ਸਾਡੇ ਕੋਲ ਹੁਣ ਰਿਮਾਂਡ ਤੇ ਹੈਗੇ ਆ। ਔਰ ਦੋ ਤਾਂ ਹੈਗੇ ਆ ਬਹਾਦਰਪੁਰ ਮਹੱਲਾ ਹੈਗਾ, ਠਠਿਆਲਾ ਮਹੱਲਾ, ਉੱਥੋਂ ਦੇ ਆ, ਇੱਕ ਹੈਗਾ ਹਰਦੋ ਖਾਨਪੁਰ ਦਾ। ਇਹਨਾਂ ਦੇ ਨਾਂ ਸ਼ਿਵਮ, ਕ੍ਰਿਸ਼ਨ ਤੇ ਰਾਹੁਲ। ਜਿਹੜਾ ਸ਼ਿਵਮ ਆ ਤੇ ਕ੍ਰਿਸ਼ਨ ਹੈਗਾ, ਇਹਨਾਂ ਤੇ ਪਹਿਲਾਂ ਵੀ FIR ਦਰਜ ਹੈਗੀਆਂ। ਔਰ ਜਿਹੜੀਆਂ ਫਰਦਰ ਹਾਲੇ, ਕਿਉਂਕਿ ਹੁਣੇ ਕੱਲ੍ਹ ਹੀ ਇਹਨਾਂ ਨੂੰ ਅਰੈਸਟ ਕੀਤਾ ਹੈਗਾ ਔਰ ਉਹਦੀ ਫਰਦਰ ਇਨਵੈਸਟੀਗੇਸ਼ਨ ਚੱਲ ਰਹੀ ਹੈ, ਹੋਰ ਇਹਨੇ ਕਿਹੜੀਆਂ ਕਿਹੜੀਆਂ ਵਾਰਦਾਤਾਂ ਕੀਤੀਆਂ।
ਸਰ, ਇਹਨਾਂ ਕੋਈ ਵੈਪਨ ਵੀ ਵਰਤਦੇ ਸੀ, ਯੂਜ਼ ਕਰਦੇ ਸੀ ਨਾਲ? ਇਹ ਕਿੱਦਾਂ, ਤਿੰਨੇ ਕਿੱਦਾਂ ਕਰਦੇ ਸੀ ਅੰਜਾਮ ਦਿੰਦੇ?
ਬੇਸਿਕਲੀ ਸੌਫਟ ਕਾਰਨਰ ਯੂਜ਼ ਕਰਦੇ ਸੀ ਇਹ, ਜਾਂਦੇ ਜਾਂਦੇ ਹੀ ਸਨੈਚਿੰਗ ਕਰਦੇ ਸੀਗੇ, ਪਰ ਆਪਣੇ ਲਈ ਛੋਟਾ ਮੋਟਾ ਰਾਡ ਰੂਡ ਜਾਂ ਇਹੋ ਜਿਹਾ ਵੈਪਨ ਹੀ ਹੁੰਦਾ ਸੀ ਇਹਨਾਂ ਕੋਲ, ਦੂਜਾ ਕੋਈ ਮਾਰੂ ਹਥਿਆਰ ਕਹਿ ਲਈਏ ਉਹ ਨਹੀਂ ਹੁੰਦਾ ਸੀਗਾ। ਔਰ ਮੇਨ ਜਿਹੜਾ ਇਹਨਾਂ ਦਾ ਰੀਜ਼ਨ ਹੈਗਾ, ਇਹ ਐਡਿਕਟ ਹੈਗੇ ਆ, ਉਹਦੀ ਪੂਰਤੀ ਲਈ ਹੀ ਇਹ ਆਪਣੀਆਂ ਸਨੈਚਿੰਗਸ ਕਰਦੇ ਸੀ।
ਸੋਨਾ ਵਗੈਰਾ ਬਰਾਮਦ ਹੋਇਆ?
ਹਾਲੇ ਰਿਮਾਂਡ ਤੇ, ਤੁਹਾਨੂੰ ਕਿਹਾ ਵੀ ਅੱਜ ਹੀ ਰਿਮਾਂਡ ਲਿਆ ਆ, ਕਰਾਂਗੇ ਜਿੱਥੇ ਜਿੱਥੇ ਰਿਕਵਰੀਆਂ, ਜਿੱਥੇ ਜਿਹਨੇ ਸੇਲ ਕਰਦੇ ਆ, ਉਹ ਸਾਰਾ ਹੀ ਗੋ ਥਰੂ ਹੋਵਾਂਗੇ ਔਰ ਜਿੰਨੇ ਵੀ ਅੱਗੇ ਚੇਨ 'ਚ ਬੰਦੇ ਆਉਣਗੇ, ਕਿਸੇ ਨੂੰ ਬਖਸ਼ਿਆ ਨਹੀਂ ਜਾਊਗਾ।
ਵੇਚਦੇ ਰਹੇ ਉਹ?
ਸਰ, ਉਮਰ ਕਿੰਨੀ ਕੁ ਆ ਇਹਨਾਂ ਦੀ?
ਇਹ ਤੁਸੀਂ ਦੇਖ ਹੀ ਲਏ ਆ, 23, 24, 25 ਸਾਲ ਦੀ ਏਜ ਆ ਇਹਨਾਂ, ਸਾਰੇ ਯੂਥ ਆ, ਯੰਗ ਹੈਗੇ ਆ।
ਨਸ਼ਾ?
ਐਡਿਕਟ ਮੈਂ ਕਹਿ ਦਿੱਤਾ ਉਹੀ।
ਕਿਹੜੇ ਕਿਹੜੇ ਏਰੀਏ 'ਚ ਜ਼ਿਆਦਾਤਰ ਵਾਰਦਾਤ?
ਸ਼ਹਿਰ ਦਾ ਏਰੀਆ ਸੀ ਜੀ, ਮਾਡਲ ਟਾਊਨ ਹੋ ਗਿਆ, ਸ਼ਹਿਰ ਦਾ ਏਰੀਆ ਹੋ ਗਿਆ, ਇਹਨੂੰ ਹੀ ਜ਼ਿਆਦਾ ਇਹ ਟਾਰਗੇਟ, ਲੇਡੀਜ਼ ਨੂੰ ਜ਼ਿਆਦਾ ਟਾਰਗੇਟ ਕਰਦੇ ਸੀ।